ਜਿੰਨੀਆਂ ਲੰਮੀਆਂ ਕਾਰਾਂ ਆ, ਸੋਚ ਹੈ ਓਨੀ ਛੋਟੀ ਬਈ। ਅੱਜ ਕੱਲ ਨਹੀਂਓ ਜਰਦਾ ਗੱਲ ਕੋਈ ਮਾੜੀ ਮੋਟੀ ਬਈ। ਬੁੱਢੇ ਮਾਪੇ ਬੁੱਢੇ ਮਾਪੇ ਬਣ ਗਏ ਅੱਜ ਕੱਲ ਬੋਝ ਜਵਾਕਾਂ ਤੇ। ਓਏ ਲੱਗੀ ਜੈਮ ਬਰੈਡਾਂ ਕੁੱਤੇ ਖਾਂਦੇ ਵੇਖੇ ਨੇ। ਕੋਈ ਅਰਬਾਂ ਦਾ ਮਾਲਕ ਸਾਹ ਲੈ ਮੁੱਲ ਨਹੀਂ ਸਕਦਾ, ਕੋਈ ਅਰਬਾਂ ਦਾ ਮਾਲਕ ਸਾਹ ਲੈ ਮੁੱਲ ਨਹੀਂ ਸਕਦਾ। ਮਾਂ ਬਰਾਬਰ ਰਿਸ਼ਤਾ ਕੋਈ ਵੀ
ਭੁੱਲ ਨਹੀਂ ਸਕਦਾ,
ਮਾਂ ਬਰਾਬਰ ਰਿਸ਼ਤਾ ਕੋਈ ਵੀ
ਭੁੱਲ ਨਹੀਂ ਸਕਦਾ।
ਮਾੜੇ ਟਾਈਮ ਦੇ ਦੌਰ ਜਦੋਂ ਨੇ ਚੱਲਦੇ ਬੰਦੇ ਤੇ, ਮਾੜੇ ਟਾਈਮ ਦੇ ਦੌਰ ਜਦੋਂ ਨੇ ਚੱਲਦੇ ਬੰਦੇ ਤੇ, ਜੋ ਦਿਲ ਦੇ ਨੇੜੇ ਉਹੀਓ ਸਾਰ ਦੇ ਬੁੱਤੇ ਵੇਖੇ ਨੇ। ਭੈਣਾਂ ਨੂੰ ਕੱਢਣ ਅੱਖਾਂ ਜੇ ਚੁੰਨੀਆਂ ਸਿਰ ਤੋਂ ਖਿਸਕਦੀਆਂ, ਭੈਣਾਂ ਨੂੰ ਕੱਢਣ ਅੱਖਾਂ ਜੇ ਚੁੰਨੀਆਂ ਸਿਰ ਤੋਂ ਖਿਸਕਦੀਆਂ। ਆਪ ਮੋੜਾਂ ਤੇ ਖੜ ਕੇ ਪਾਉਂਦੇ ਬਾਤਾਂ ਇਸ਼ਕ ਦੀਆਂ, ਆਪ ਮੋੜਾਂ ਤੇ ਖੜ ਕੇ ਪਾਉਂਦੇ ਬਾਤਾਂ ਇਸ਼ਕ ਦੀਆਂ। ਪਈ ਮੁਸੀਬਤ ਅਕਸਰ ਹੀ ਉਹ ਭੱਜ ਜਾਂਦੇ, ਜਿਨ੍ਹਾਂ ਦੇ ਪੈਰੀਂ ਪਾਏ ਮਹਿੰਗੇ ਜੁੱਤੇ ਵੇਖੇ ਨੇ। ਕੋਈ ਨਹੀਂ ਆਪਣਾ ਬਣਦਾ ਲੱਖ ਵਟਾ ਲੋ ਪੱਗਾਂ ਨੂੰ, ਕੋਈ ਨਹੀਂ ਆਪਣਾ ਬਣਦਾ ਲੱਖ ਵਟਾ ਲੋ ਪੱਗਾਂ ਨੂੰ। ਅਲਫੂਕੇ ਵਾਲਿਆ ਭਗਮਾ ਕਦੋਂ
ਲੁਕਾਉਂਦਾ ਠੱਗਾਂ ਨੂੰ,
ਫੋਟੋਆਂ ਦੇ ਨਾਲ ਮਾਵਾਂ ਦੁੱਖ ਫਰੋਲਦੀਆਂ, ਫੋਟੋਆਂ ਦੇ ਨਾਲ ਮਾਵਾਂ ਦੁੱਖ ਫਰੋਲਦੀਆਂ। ਜਿਨ੍ਹਾਂ ਦੇ ਪੁੱਤਰ ਮਰਦੇ ਜੋਬਨ ਰੁੱਤੇ ਵੇਖੇ ਨੇ। ਕਿ ਦਾੜੀ ਕਦੇ ਜੱਚਦੀ ਨਾ
ਪੱਗ ਤੋਂ ਬਿਨਾ,
ਪੈਂਦਾ ਨੀ ਕਲੇਸ਼ ਲਾਈ
ਲੱਕ ਤੋਂ ਬਿਨਾ,
ਰਾਖ ਕਦੇ ਬਣਦੀ ਨਾ
ਅੱਗ ਤੋਂ ਬਿਨਾ,
ਤੇ ਮਿਰਗੀ ਮਿਰਗੀ ਨਾ ਮੰਨੀ ਜਾਵੇ ਝੱਗ ਤੋਂ ਬਿਨਾ, ਹੁੰਦੀ ਨਹੀਂ ਉਹ ਭਗਤੀ ਧਿਆਨ ਤੋਂ ਬਿਨਾ, ਹੁੰਦੀ ਨਹੀਂ ਉਹ ਭਗਤੀ ਧਿਆਨ ਤੋਂ ਬਿਨਾ, ਚੁੱਕ ਨਹੀਂ ਉਹ ਹੁੰਦਾ ਭਾਰ ਜਾਨ ਤੋਂ ਬਿਨਾ, ਹੀਰਾ ਕਦੇ ਨਿਕਲੇ ਨਾ ਖਾਣ ਤੋਂ ਬਿਨਾ, ਜੋੜੀ ਬੁਰੀ ਲੱਗਦੀ ਐ ਹਾਣ ਤੋਂ ਬਿਨਾ। ਸਾਧ ਬੁਰਾ ਕਹਿੰਦੇ ਨੇ
ਕੋਟ ਤੋਂ ਬਿਨਾ,
ਜੱਚਦੀ ਨਾ ਟਾਈ ਕਦੇ
ਤੋਂ ਬਿਨਾ,
ਬਣੇ ਨਾ ਸਿਪਾਹੀ ਰੰਗ ਰੂਟ ਤੋਂ ਬਿਨਾ, ਤੇ ਲੀਡਰੀ ਲੀਡਰੀ ਨਾ ਹੁੰਦੀ ਕਦੇ ਨੋਟ ਤੋਂ ਬਿਨਾ। ਪਿਆਸ ਕਦੇ ਬੁਝਦੀ ਨਾ
ਪਾਣੀ ਤੋਂ ਬਿਨਾ।
ਖਵਾਜਾ ਸਾਹਿਬ ਲਈ ਇੱਕ ਵਾਰ ਖੁੱਲ ਕੇ ਤਾੜੀਆਂ। ਖਵਾਜਾ ਜੀ ਮਹਾਰਾਜਾ ਜੀ ਤੁਮ ਬੜੋ ਗਰੀਬ ਨਵਾਜਾ ਜੀ। ਰੋਟੀ ਤਿੰਨ ਟਾਈਮ ਵੀਰੇ ਛਕ ਲਈ ਹੋਣੀ ਲੰਗਰ ਜਦੋਂ ਵੀ ਅਸੀਂ ਜਾਂਦੇ ਨੇ ਛਕ ਕੇ ਜਾਣਾ। ਰੋਟੀ ਤਿੰਨ ਟਾਈਮ ਖਾਂਦੇ ਆ, ਦੋ ਟਾਈਮ ਤੇ ਆਜੂ ਕੰਮ ਚੱਲ ਜੂ, ਇੱਕ ਟਾਈਮ ਤੇ ਵੀ ਆਜੂ। ਜਿਸ ਦਿਨ ਪਾਣੀ ਸਾਡੇ ਕੋਲੋਂ ਦੂਰ ਹੋ ਗਿਆ। ਔਰ ਇਹ ਸਰਵੇ ਆ ਬਾਬਾ ਜੀ ਕਹਿੰਦੇ ਆਉਣ ਵਾਲੇ ਪੰਦਰਾਂ ਸਾਲਾਂ 'ਚ ਪੰਜਾਬ ਨੇ ਰਾਜਸਥਾਨ ਬਣ ਜਾਣਾ, ਕਿਉਂਕਿ ਬਿੱਲ ਫ੍ਰੀ ਹੈ। ਜ਼ਿਮੀਂਦਾਰਾਂ ਨੇ ਵੀ ਹੁਣ ਮੋਟਰਾਂ ਇੱਧਰ ਤਾਂ ਪਤਾ ਨਹੀਂ ਅੱਠ ਘੰਟੇ ਜਾਂ ਬਾਰਾਂ ਘੰਟੇ, ਸਾਡੇ ਵੱਲ ਚੌਵੀ ਘੰਟੇ। ਉਹ ਇੱਕ ਵਾਰ ਬਟਨ ਦੱਬਿਆਂ ਦੇ ਮੁੜ ਕੇ ਪਤੰਦਰ ਦੇਖਦੇ ਨਹੀਂ, ਕਹਿੰਦੇ ਚੱਲੀ ਜਾਵੇ ਤਾਂ ਕੀ। ਪਿਆਸ ਕਦੇ ਬੁਝਦੀ ਨਾ ਪਾਣੀ ਤੋਂ ਬਿਨਾ, ਤੇ ਘਰ ਕਦੇ ਵੱਜੇ ਨਾ ਘਰਾਣੀ ਤੋਂ ਬਿਨਾ, ਘੋੜਾ ਕਦੇ ਭੱਜੇ ਨਾ ਪਰਾਣੀ ਤੋਂ ਬਿਨਾ, ਮੱਖਣੀ ਮੱਖਣੀ ਨਾ ਬਣਦੀ ਮਧਾਣੀ ਤੋਂ ਬਿਨਾ। ਲੱਗੇ ਨਾ ਨਿਸ਼ਾਨਾ ਸਾ
ਰੋਕੇ ਤੋਂ ਬਿਨਾ,
ਟਲਦਾ ਨੀ ਪੁੱਤ ਕਦੇ ਟੋਕੇ ਤੋਂ ਬਿਨਾ, ਵਿਕੇ ਨਾ ਸਮਾਨ ਕਦੇ ਹੋਕੇ ਤੋਂ ਬਿਨਾ, ਤੇ ਚੋਰੀ ਚੋਰ ਕਰਦਾ ਨੀ ਮੌਕੇ ਤੋਂ ਬਿਨਾ। ਔਰਤ ਅਧੂਰੀ ਕੁੱਖ ਹਰੀ ਤੋਂ ਬਿਨਾ, ਹੁੰਦਾ ਨੀ ਵਪਾਰ ਗੱਲ ਖਰੀ ਤੋਂ ਬਿਨਾ, ਜੁੱਤੀ ਸੋਹਣੀ ਲੱਗਦੀ ਨਾ ਜਰੀ ਤੋਂ ਬਿਨਾ, ਬੀਜੀ ਵੋਟੀ ਖੁਸ਼ ਹੁੰਦੀ ਨਹੀਂ ਉਹ ਬਰੀ ਤੋਂ ਬਿਨਾ। ਠੂਲੀ ਵਾਲਿਆ ਗਰੀਬ ਦੁਖੀ ਹੋ ਹੋ ਠੂਲੀ ਵਾਲਿਆ ਗਰੀਬ ਦੁਖੀ ਹਾਂ ਮਾਰਦਾ, ਅਣਜਾਣ ਕੋਲੋਂ ਪੁੱਛਿਆ ਏ ਰਾਹ ਮਾਰਦਾ। ਕਾਲੇ ਜੋ ਆਨੰਦ ਗੁਰੂ ਘਰ ਆਉਂਦਾ ਏ, ਇਹ ਡੂਮੇ ਵਾਲ ਗੱਲਾਂ ਸੱਚੀਆਂ ਸੁਣਾਉਂਦਾ ਏ। ਨਾ ਬੋਲੇ ਤੇ ਆਕੜਾਂ ਦੀ ਪੱਟੀ ਕਹਿੰਦੇ, ਬੋਲੇ ਹੱਸ ਕੇ ਤੇ ਕੁੜੀ ਖਰਾਬ ਲੱਗੇ। ਓਏ ਭੈਣ ਆਪਣੀ ਲੱਗੇ, ਭੈਣ ਆਪਣੀ ਲੱਗੇ ਗੰਗਾ ਜਲ ਵਰਗੀ ਓ, ਜੇ ਹੋਵੇ ਕਿਸੇ ਦੀ ਭੈਣ ਆਪਣੀ ਲੱਗੇ ਗੰਗਾ ਜਲ ਵਰਗੀ ਓ, ਜੇ ਹੋਵੇ ਕਿਸੇ ਦੀ ਤਾਂ ਲੱਖਿਆ ਸ਼ਰਾਬ ਕਹਿੰਦੇ।